ਤੇ ਮੈਂ ਸ਼ੁਰੂ ਤੋਂ ਕਦੇ ਕੇਸ ਨਹੀਂ ਕਟਾਏ। ਕੁੜੀ ਕਹਿੰਦੇ ਵੀ ਕੇਸ ਕਟਾ, ਮੈਂ ਕਹਿੰਦਾ ਵੀ ਨਹੀਂ। ਚਾਚਾ ਮੇਰਾ ਸਰਪੰਚ, ਡੈਡੀ ਮੇਰਾ ਨੰਬਰਦਾਰ ਕੁੜੇ, ਸਾਰਾ ਪਿੰਡ ਮਿੱਤਰਾਂ ਦਾ, ਮੈਂ ਨਹੀਂ ਕਰਨਾ ਪਿਆਰ ਕੁੜੇ।
ਚੰਗਾ ਜੀਵਨ ਸਾਥੀ ਮੁੰਡੇ ਕੁੜੀ ਦੇ ਵਿੱਚ ਕਿਹੜੀ ਕੁਆਲਿਟੀ ਦੇਖਦੀ ਹੈ ਵਿਆਹ ਵਾਸਤੇ?
ਕੁੜੀਆਂ ਤਾਂ ਪੈਸਾ ਹੀ ਦੇਖਦੀਆਂ ਨੇ, ਮੁੰਡਾ ਬਹੁਤ ਕੁਝ ਦੇਖਦਾ ਵਾ।
ਕੁੜੀਆਂ ਤਾਂ ਪੈਸਾ ਹੀ ਦੇਖਦੀਆਂ ਨੇ, ਮੁੰਡਾ ਬਹੁਤ ਕੁਝ ਦੇਖਦਾ ਵਾ।
ਦੇਖੋ ਜੀ, ਇਹ ਵਿਆਹ ਦਾ ਲੱਡੂ ਅਗਲਾ ਕਹਿੰਦਾ ਵੀ ਜੇ ਖਾਇਆ ਤਾਂ ਵੀ ਪਛਤਾਇਆ, ਨਹੀਂ ਖਾਇਆ ਤਾਂ ਵੀ ਪਛਤਾਇਆ, ਵੀ ਖਾ ਕੇ ਪਛਤਾ ਲਓ ਜਿਹੜੀ ਗੱਲ ਆ, ਵੀ ਖਾ ਕੇ ਪਛਤਾ ਲਓ ਜਿਹੜੀ ਗੱਲ ਆ।
ਬਈ ਇਹ ਵੀ ਹੁੰਦਾ ਸੀਗਾ ਪਹਿਲਾਂ ਜਦੋਂ ਜਵਾਕ ਦੇ ਮਾੜੇ ਜਿਹੇ ਕਹਿੰਦੇ, ਪਿੰਡ ਵਾਲੇ ਕਹਿੰਦੇ ਲੱਛਣ ਮਾੜੇ ਨੇ, ਇਹਦਾ ਵਿਆਹ ਕਰ ਦੋ, ਇਹ ਠੀਕ ਹੋ ਜਾਊਗਾ।
ਐ ਨਹੀਂ ਹੁੰਦਾ, ਜਿਹੜੇ ਇਹਦੇ ਲੱਛਣ ਠੀਕ ਨਹੀਂ ਹੋਣੇ ਉਹਨਾਂ ਦੇ ਕਦੇ ਵੀ ਨਹੀਂ ਹੁੰਦੇ।
ਜਿਹੜੇ ਇਹਦੇ ਲੱਛਣ ਠੀਕ ਨਹੀਂ ਹੋਣੇ ਉਹਨਾਂ ਦੇ ਕਦੇ ਵੀ ਨਹੀਂ ਹੁੰਦੇ।
ਹੋਰ ਵਿਆਹ ਹੋ ਗਿਆ ਤੁਹਾਡਾ?
ਨਾ, ਵਿਆਹ ਹੋਇਆ ਨਹੀਂ ਹੈ ਹਜੇ, ਨਾ ਕੋਈ ਰਿਸ਼ਤੇ ਵਾਲਾ ਆ ਰਿਹਾ, ਨਾ ਕੋਈ ਕੁਝ ਆ ਰਿਹਾ।
ਹਜੇ ਨਾ ਕੋਈ ਰਿਸ਼ਤੇ ਵਾਲਾ ਆ ਰਿਹਾ, ਨਾ ਕੋਈ ਕੁਝ ਆ ਰਿਹਾ।
ਨੌਜਵਾਨ ਮੁੰਡੇ ਨੇ ਆਪਣੇ, ਉਹ ਕਹਿੰਦੇ ਵੀ ਵਿਆਹ ਨਹੀਂ ਹੋ ਰਿਹਾ ਹੈਗਾ।
ਜਾਂ ਕੋਈ ਕਮੀ ਹੋਏਗੀ ਤਾਂ ਹੀ ਨਹੀਂ ਹੁੰਦਾ ਹੋਣਾ।
ਜਾਂ ਕੋਈ ਕਮੀ ਹੋਏਗੀ ਤਾਂ ਹੀ ਨਹੀਂ ਹੁੰਦਾ ਹੋਣਾ।
ਠੀਕ ਹੈ, ਤੇ ਅੱਜ ਦੇ ਟਾਈਮ ਤੇ ਬਈ ਲਾਇਲ ਹੈਗੇ ਨੇ ਲੋਕ ਵਿਆਹ ਦੇ ਵਿੱਚ?
50-50, ਅੱਧੇ ਕੁ ਹੈਗੇ, ਅੱਧੇ ਕੁ ਨਹੀਂ।
50-50, ਅੱਧੇ ਕੁ ਹੈਗੇ, ਅੱਧੇ ਕੁ ਨਹੀਂ।
ਇਹੀ ਤੇ ਦਰਦ ਹੈ ਪੰਜਾਬ ਦੇ ਮੁੰਡਿਆਂ ਦੇ। ਮੈਂ ਇਹੀ ਪੁੱਛਣ ਆਈ ਹਾਂ ਵੀ ਭਾਈ ਵਿਆਹ ਕਿਉਂ ਨਹੀਂ ਹੋ ਰਹੇ, ਕੀ ਗੱਲ ਹੋ ਗਈ?
ਘਰਦੇ ਕਹਿੰਦੇ ਨੇ ਵੀ ਤੂੰ ਲੱਭ ਲੈ, ਵੀ ਜੇ ਹੁੰਦਾ ਤੇ ਤੂੰ ਕਰਾ ਲਾ। ਮੈਂ ਕਹਿੰਦਾ ਮੈਂ ਆਸੇ ਤੁਹਾਡੇ ਤੇ ਛੱਡੀ ਹੋਈ ਹੈ।
ਘਰਦੇ ਕਹਿੰਦੇ ਨੇ ਵੀ ਤੂੰ ਲੱਭ ਲੈ, ਵੀ ਜੇ ਹੁੰਦਾ ਤੇ ਤੂੰ ਕਰਾ ਲਾ। ਮੈਂ ਕਹਿੰਦਾ ਮੈਂ ਆਸੇ ਤੁਹਾਡੇ ਤੇ ਛੱਡੀ ਹੋਈ ਹੈ।
ਐਕਸਟਰਾ ਅਫੇਅਰ ਵੀ ਵਾਹਵਾ ਚੱਲ ਗਏ ਵਿਆਹ ਤੋਂ ਬਾਅਦ ਵੀ, ਇਹ ਜੀ ਇਹ ਕਾਹ ਤੋਂ ਚੱਲਦੇ ਨੇ, ਕਾਰਨ ਕੀ ਹੈ?
Trend ਹੀ ਬਣਿਆ ਹੋਇਆ ਹੈ ਜੀ ਇੱਕ ਬਸ।
Trend ਹੀ ਬਣਿਆ ਹੋਇਆ ਹੈ ਜੀ ਇੱਕ ਬਸ।
ਤੇ ਭਾਈ ਹੁਣ ਜਿਹੜੇ ਮੁੰਡੇ ਕਹਿੰਦੇ ਸਾਡਾ ਵਿਆਹ ਨਹੀਂ ਹੁੰਦਾ, ਇਹ ਕਿਉਂ ਨਹੀਂ ਹੋ ਰਿਹਾ ਹੈਗਾ, ਕੀ ਗੱਲ ਹੋ ਗਈ?
ਇਹ ਮੁੰਡੇ ਘੱਟ ਨਹੀਂ ਹੈਗੇ ਜੀ, ਮੁੰਡੇ ਦੀ ਗਲਤੀਆਂ ਨੇ। ਪਹਿਲੀ ਗੱਲ ਤਾਂ ਇਹ ਯਕੀਨ ਨਹੀਂ ਕਰਦੇ ਕਿਸੇ ਲੜਕੀ ਤੇ, ਠੀਕ ਹੈ ਨਾ? ਇਹ ਕਹਿੰਦੇ ਵੀ ਸਾਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਲੜਕੀ ਨੂੰ ਖੁੱਲ੍ਹ ਨਹੀਂ ਹੋਣੀ ਚਾਹੀਦੀ।
ਘਰਦਿਆਂ ਨੇ ਵੀ ਹੱਥ ਖੜੇ ਕਰਤੇ।
ਘਰਦਿਆਂ ਨੇ ਵੀ ਹੱਥ ਖੜੇ ਕਰਤੇ ਹੁਣ।
ਵਿਆਹ ਜੀ ਹੁਣ ਤੁਸੀਂ ਦੱਸੋਗੇ ਨਹੀਂ ਫਿਰ ਕਿਵੇਂ ਹੋਣੇ ਆ? ਹੋਰ ਵਿਆਹ ਹੋ ਗਿਆ ਤੁਹਾਡਾ?
ਨਾ, ਵਿਆਹ ਹੋਇਆ ਨਹੀਂ ਹੈ।
ਉਮਰ ਕਿੰਨੀ ਹੈ?
25 ਸਾਲ ਹੈ ਜੀ।
25 ਸਾਲ। ਸੋਚਿਆ ਤਾਂ ਨਹੀਂ?
ਕੀ ਸੋਚਿਆ ਨਹੀਂ?
ਵਿਆਹ ਦਾ।
ਨਾ, ਹਜੇ ਨੀ ਸੋਚਿਆ ਜਦੋਂ ਘਰਦੇ ਕਹਿਣਗੇ।
ਕਦੋਂ ਕੁ ਕਰਾਉਣਾ?
ਹਜੇ ਨਾ ਕੋਈ ਰਿਸ਼ਤੇ ਵਾਲਾ ਆ ਰਿਹਾ, ਨਾ ਕੋਈ ਕੁਝ ਆ ਰਿਹਾ।
ਇਹ ਤੇ ਬੜਾ ਦੁੱਖ, ਇਹੀ ਤੇ ਦਰਦ ਹੈ ਪੰਜਾਬ ਦੇ ਮੁੰਡਿਆਂ ਦੇ। ਮੈਂ ਇਹੀ ਪੁੱਛਣ ਆਈ ਹਾਂ ਵੀ ਭਾਈ ਵਿਆਹ ਕਿਉਂ ਨਹੀਂ ਹੋ ਰਹੇ, ਕੀ ਗੱਲ ਹੋ ਗਈ?
ਘਰਦੇ ਕਹਿੰਦੇ ਨੇ ਵੀ ਤੂੰ ਲੱਭ ਲੈ, ਵੀ ਜੇ ਹੁੰਦਾ ਤੇ ਤੂੰ ਕਰਾ ਲਾ। ਮੈਂ ਕਹਿੰਦਾ ਮੈਂ ਆਸੇ ਤੁਹਾਡੇ ਤੇ ਛੱਡੀ ਹੋਈ ਹੈ।
ਅੱਛਾ, ਤੇ ਘਰਦਿਆਂ ਨੇ ਵੀ ਹੱਥ ਖੜੇ ਕਰਤੇ।
ਘਰਦਿਆਂ ਨੇ ਵੀ ਹੱਥ ਖੜੇ ਕਰਤੇ ਹੁਣ।
ਅੱਛਾ।
ਬਾਕੀ ਮੇਰੇ ਦੋਸਤ ਦੀ ਹੋਈ ਪਈ ਆ ਲਵ ਮੈਰਿਜ ਆ। ਇੱਧਰ ਆ।
ਕਿਹੜਾ ਵੀ ਲਵ ਮੈਰਿਜ ਵਾਲਾ? ਇਹਨਾਂ ਦੀ ਹੋਈ? ਇਹਦਾ ਮੁੱਕਰੀ ਜਾਂਦੇ ਨੇ ਵਿਆਹ ਤੋਂ, ਕਹਿੰਦੇ ਸਾਡਾ ਤਾਂ ਹੋਇਆ ਹੀ ਨਹੀਂ।
ਨਾ, ਮੇਰੇ ਦੋਸਤ ਦਾ ਹੋਇਆ ਪਿਆ। ਇਹਦੇ ਹਾਲਾਤ ਦੇਖ ਕੇ।
ਉਹਦੇ ਤਾਂ ਕੰਨਾਂ ਤੇ ਹੱਥ ਪਹਿਲੇ ਹੀ ਲੱਗ ਗਏ ਵਿਚਾਰੇ ਦੇ। ਹੈ ਬਈ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ।
ਅੱਛਾ, ਤੇ ਬਈ ਉਮਰ ਕਿੰਨੀ ਹੈ ਫਿਰ?
30।
ਅੱਛਾ, ਤੇ 30 ਹੈ। ਤੇ ਫਿਰ ਵਿਆਹ ਹੋ ਗਿਆ ਕਿ ਹਜੇ ਕਿਵੇਂ?
ਹੋ ਗਿਆ।
ਅੱਛਾ, ਤੇ ਕਿਵੇਂ ਹੈ ਫਿਰ, ਮਤਲਬ ਜ਼ਿੰਦਗੀ ਕਿਵੇਂ ਹੈ ਫਿਰ?
ਵਧੀਆ, ਠੀਕ ਠਾਕ ਹੈ।
ਅੱਛਾ, ਤੇ ਰੋਟੀ ਰੂਟੀ ਮਿਲ ਜਾਂਦੀ ਟਾਈਮ ਤੇ?
ਹਾਂ, ਸਭ ਕੁਛ ਟਾਈਮ ਨਾਲ ਮਿਲਦਾ ਹੈ।
ਅੱਛਾ ਅੱਛਾ ਅੱਛਾ, ਤੇ ਕਦੇ ਆਪ ਤਾਂ ਨਹੀਂ ਕਿਤੇ ਵੇਲਣੀ ਪੈਂਦੀ?
ਨਾ ਨਾ, ਬਿਲਕੁਲ ਵੀ ਨਹੀਂ।
ਹਾਂ।
ਨੌਬਤ ਨਹੀਂ ਆਈ ਹੈਗੀ ਐਵੇਂ ਦੀ ਤਾਂ।
ਅੱਛਾ ਅੱਛਾ, ਤੇ ਮੈਨੂੰ ਐਂ ਦੱਸੋ ਵੀ ਨੌਜਵਾਨ ਮੁੰਡੇ ਨੇ ਆਪਣੇ, ਉਹ ਕਹਿੰਦੇ ਵੀ ਵਿਆਹ ਨਹੀਂ ਹੋ ਰਿਹਾ ਹੈਗਾ, ਵੀ ਕੀ ਉਹਨਾਂ ਨੂੰ ਇਹੋ ਜਿਹੀ ਕੋਈ ਗੱਲ ਦੱਸੋ ਵੀ ਜਿਹੜਾ ਉਹਨਾਂ ਦਾ ਵਿਆਹ ਹੋ ਜਾਏ, ਕੋਈ ਨੁਸਖਾ ਹੀ ਦੱਸ ਦਿਓ, ਤੁਸੀਂ ਕਿਵੇਂ ਕਰਾਇਆ ਸੀ?
ਉਹਦਾ ਘਰਦਿਆਂ ਨੂੰ ਪਤਾ ਹੋਣਾ ਨਾ ਵੀ ਉਹਨਾਂ ਦਾ ਕਿਉਂ ਨਹੀਂ ਹੋ ਰਿਹਾ ਹੈਗਾ। ਨਸ਼ੇ ਪੱਤੇ ਕਰਦੇ ਹੋਣ ਜਾਂ ਕੋਈ ਕਮੀ ਹੋਏਗੀ ਤਾਂ ਹੀ ਨਹੀਂ ਹੁੰਦਾ ਹੋਣਾ।
ਅੱਛਾ, ਘਰ ਦੇ। ਅੱਛਾ ਅੱਛਾ, ਮਤਲਬ ਜਿਵੇਂ ਨਸ਼ੇ ਨੁਸ਼ੇ ਕਰ ਰਹੇ ਆ ਮੁੰਡੇ ਤਾਂ ਨਹੀਂ ਹੁੰਦਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਨਾ ਵੀ ਕਰਦੇ ਆ ਕਿ ਨਹੀਂ ਕਰਦੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ।
ਤੇ ਤੁਸੀਂ ਕਿਵੇਂ ਕਰਾਇਆ ਸੀਗਾ?
ਮੈਂ ਤਾਂ 25 ਦਾ ਸੀ ਜਦੋਂ ਹੋ ਗਿਆ ਤਾਂ, ਮੇਰੇ ਤਾਂ ਘਰਦਿਆਂ ਨੇ ਕਰ ਦਿੱਤਾ।
ਹੋ ਗਿਆ ਸੀ, ਕਰਾਇਆ ਨਹੀਂ ਸੀ ਕਿ ਹੋ ਗਿਆ ਹੈ?
ਹਾਂ, ਹੋ ਗਿਆ ਤਾਂ।
ਅੱਛਾ ਅੱਛਾ, ਮਤਲਬ ਵਿਆਹ ਕਰਾ ਕੇ ਸੁਖੀ ਹੋਗੇ?
ਕਰਵਾਇਆ ਨਹੀਂ ਹੈਗਾ। ਹਾਂ ਹਾਂ।
ਸਲਾਹ ਦਓਗੇ ਮੁੰਡਿਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ?
ਹੁਣ ਕਰਾਉਣਾ ਚਾਹੀਦਾ, ਜ਼ਰੂਰੀ ਆ। ਇਹ ਵੀ ਇੱਕ ਪਾਰਟ ਆ, ਹੋਣਾ ਚਾਹੀਦਾ।
ਅੱਛਾ, ਠੀਕ ਹੈ ਜੀ, ਮਤਲਬ ਟਾਈਮ ਦੇ ਨਾਲ ਜਾਣਾ ਪੈਂਦਾ ਹੋਣਾ ਘਰੇ ਹੈ?
ਨਾ ਨਾ, ਉਹ ਕੋਈ ਚੱਕਰ ਨਹੀਂ ਹੈਗਾ।
ਕੋਈ ਚੱਕਰ ਨਹੀਂ।
ਨਾ।
ਲੜਦੀ ਲੁੜਦੀ ਤਾਂ ਨਹੀਂ ਭਰਜਾਈ?
ਜਮਾ ਵੀ ਨਹੀਂ।
ਸੂਟ ਸਾਟ ਤਾਂ ਨਹੀਂ ਮੰਗਦੀ ਮਹੀਨੇ ਬਾਅਦ?
ਕੋਈ ਵੀ ਨਹੀਂ।
ਅੱਛਾ
ਲੈ ਕੇ ਦੇਤੇ ਤਾਂ ਦੇਤੇ, ਨਹੀਂ ਤਾਂ ਨਾ ਸਹੀ।
ਅੱਛਾ ਅੱਛਾ ਅੱਛਾ, ਜੀ ਠੀਕ ਹੈ।
ਹਾਂ।
ਤੇ ਫਿਰ ਇਹ ਬਾਈ ਤਾਂ ਕਹਿੰਦਾ ਸੁਖੀ ਹੈ ਮੈਂ ਵਿਆਹ ਕਰਾ ਕੇ, ਹੁਣ ਤੁਸੀਂ ਦੱਸੋ।
ਹਾਂਜੀ।
ਦੋਸਤ ਦਾ ਇਹਦਾ ਵੀ ਪੁੱਛੋ ਨਾ।
ਨਾ ਨਾ ਭੈਣੇ।
ਦੱਸ ਨਹੀਂ ਸਕੀ ਜਾਂਦਾ।
ਇਹਨੇ ਕਰਾ ਲਿਆ ਤੇ ਹੁਣ ਉਹਦੇ ਹੱਥ ਖੜੇ ਹੋ ਗਏ, ਉਹ ਪਹਿਲਾਂ ਹੀ ਚੱਲ ਗਿਆ ਵੀਡੀਓ ਚੋਂ ਬਾਹਰ।
ਨਹੀਂ, ਇਹ ਤਾਂ ਜ਼ਿੰਦਗੀ 'ਚ ਬੜਾ ਖੁਸ਼ ਬੰਦਾ ਜੀ, ਇਹਨੇ ਆਪਣੀ ਨਾ ਪਸੰਦ ਦੇ ਨਾਲ ਵਿਆਹ ਕਰਾਇਆ।
ਅੱਛਾ, ਲਵ ਮੈਰਿਜ ਕਰਾਈ, ਫਿਰ ਤਾਂ ਵੀਰੇ ਆਉਣਾ ਚਾਹੀਦਾ।
ਲਵ।
ਮੈਂ ਤੇ ਸੁਣਿਆ ਲਵ ਨਹੀਂ ਆ ਗਏ ਬਾਈ, ਇਹ ਖੜੇ ਨੇ, ਇਹਨੂੰ ਪੁੱਛਦੇ ਆ। ਬਾਈ ਕਹਿੰਦੇ ਵੀ ਲਵ ਮੈਰਿਜ ਸਕਸੈਸ ਨਹੀਂ ਹੁੰਦੀ ਅੱਜ ਦੇ ਟਾਈਮ ਤੇ, ਵੀ ਲਵ ਮੈਰਿਜ ਹੁੰਦੀ ਨਹੀਂ।
ਹੁੰਦੀ ਹੈ ਜੀ, ਕਿਉਂ ਨਹੀਂ ਹੁੰਦੀ?
ਅੱਛਾ, ਤੁਸੀਂ ਕਰਾਈ ਬੈਠੇ ਹੋ?
ਮੇਰੀ ਹੋਈ ਹੈ ਜੀ।
ਲਵ ਮੈਰਿਜ ਹੋਈ ਹੈ?
ਹਾਂਜੀ।
ਅੱਛਾ ਅੱਛਾ, ਤੇ ਕਿਵੇਂ ਫਿਰ ਮਤਲਬ ਰੋਟੀ ਆਪ ਬਣਾਉਣੀ ਪੈਂਦੀ ਹੈ ਕਿ ਮਤਲਬ ਭਰਜਾਈ ਲਾਹ ਦਿੰਦੀ ਹੈ, ਸਿਆਣੀ ਹੈ?
ਭਰਜਾਈ ਲਾਉਂਦੇ ਆ ਜੀ।
ਅੱਛਾ ਅੱਛਾ।
ਆਪਾਂ ਨੇ ਕਦੇ ਲਾ ਕੇ ਨਹੀਂ ਦੇਖੀ।
ਅੱਛਾ ਇਹ ਅੱਛਾ ਅੱਛਾ ਜੀ, ਮੁੰਡੇ ਕਹਿੰਦੇ ਵੀ ਵਿਆਹ ਨਹੀਂ ਹੁੰਦਾ ਹੈਗਾ, ਤੇ ਫਿਰ ਕਿਹੜਾ ਤਰੀਕਾ ਹੈਗਾ ਵੀ ਜਿਹੜੇ ਮੁੰਡੇ ਲਵ ਮੈਰਿਜ ਕਰਾ ਸਕਦੇ, ਕੋਈ ਟਿਪ ਦੇ ਦਿਓ ਇਹਨਾਂ ਨੂੰ।
ਆਪਾਂ ਖਾਣ ਜੋਗੇ ਹੀ ਆ ਬਸ ਜੀ। ਤਰੀਕੇ ਕੁਛ ਤੇ ਪਿਆਰ ਨਾਲ ਹੁੰਦੇ ਆ ਜੀ।
ਅੱਛਾ।
ਪਿਆਰ ਤੋਂ ਵੱਧ ਕੁਛ ਨਹੀਂ ਹੈਗਾ ਜੀ।
ਠੀਕ ਹੈ।
ਬਸ।
ਵੀ ਕਿਵੇਂ ਗੱਲਬਾਤ ਜੀ ਕਿਵੇਂ ਕਰਨੀ ਪੈਂਦੀ ਹੈਗੀ?
ਗੱਲਬਾਤ ਕਰਨ ਨੂੰ ਤਾਂ ਬੜੇ ਪਾਪੜ ਵੇਲਣੇ ਪੈਂਦੇ ਜੀ।
ਅੱਛਾ, ਠੀਕ ਹੈ।
ਹੋਰ ਜੀ।
ਵੀ ਮਤਲਬ ਜਿਵੇਂ ਵੀ ਕਿਹੜੀ ਗੱਲ ਤੇ ਮਤਲਬ ਵਿਆਹ ਤੇ ਕੁੜੀ ਮੰਨ ਜਾਂਦੀ ਹੈ ਵੀ ਮਤਲਬ ਹੋ ਜਾਂਦਾ?
ਸਭ ਤੋਂ ਪਹਿਲਾਂ ਘਰਦਿਆਂ ਨੂੰ ਮਨਾਉਣਾ ਪੈਂਦਾ ਜੀ।
ਕਰਦੇ ਨੂੰ ਮਨਾਉਣਾ ਹੋਣਾ। ਠੀਕ ਹੈ, ਫਿਰ?
ਹਾਂਜੀ। ਫਿਰ ਘਰਦਿਆਂ ਨਾਲ ਗੱਲਬਾਤ ਹੁੰਦੀ ਆ, ਫਿਰ ਕਿਤੇ ਜਾ ਕੇ ਰਿਸ਼ਤਾ ਸਿਰੇ ਚੜ੍ਹਦਾ ਜੀ।
ਅੱਛਾ, ਤੁਹਾਡੇ ਕਿੰਨੇ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੇਰੇ 2 ਸਾਲ।
ਅੱਛਾ ਅੱਛਾ, ਤੇ ਇਹ ਜਿਹੜੇ ਨੌਜਵਾਨ ਹੈਗੇ ਆ ਤੇ ਇਹਨਾਂ ਨੂੰ ਇਹ ਸਲਾਹ ਦਓਗੇ ਵੀ ਵਿਆਹ ਕਰਾਉਣਾ ਚਾਹੀਦਾ?
ਜ਼ਰੂਰ ਕਰਾਉਣਾ ਚਾਹੀਦਾ, ਉਹ ਤਾਂ ਸਭ ਦਾ ਹੁੰਦਾ ਜੀ।
ਅੱਛਾ ਅੱਛਾ ਅੱਛਾ, ਕਿਤੇ ਹੋ ਨਹੀਂ ਨਾ ਰਿਹਾ ਕਈਆਂ ਦਾ ਵਿਚਾਰਿਆਂ ਦਾ, ਕਈ ਛੜੇ ਫਿਰਦੇ ਨੇ ਮੇਰੇ ਵੀਰ ਹੈ।
ਹਾਂਜੀ।
ਆ ਇੱਧਰ
ਹਾਂਜੀ, ਆ ਗਈ ਆ ਗਈ ਆ ਗਈ।
ਆ, ਇੱਧਰ ਖੜੋ, ਬਣਾ ਦੋ।
ਆ ਬਾਈ ਨੇ ਬੜੀ ਟੌਰ ਕੱਢੀ ਹੈ, ਐਨਕਾਂ ਸ਼ੈਨਕਾਂ ਲਾਈਆਂ ਹੋਈਆਂ।
ਇਹਨੂੰ ਪੁੱਛੋ ਜੀ, ਇਹਨੂੰ ਪੁੱਛੋ।
ਹਾਂ, thank you, thank you.
ਕੀ ਪੁੱਛਣਾ ਤੁਸੀਂ ਪੁੱਛ ਲਓ, ਇੱਧਰ ਨੂੰ ਹੋ ਕੇ ਪੁੱਛੋ ਮਾੜਾ ਜਿਹਾ।
ਇਹ ਵਿਆਹ ਨਹੀਂ ਕਰਾਂਦਾ ਜੀ।
ਹਾਂ ਹਾਂ,
ਇੱਕ ਤਾਂ ਇਹ ਵਿਆਹ ਨਹੀਂ ਕਰਾਂਦਾ, ਇਹਨੂੰ ਪੁੱਛੋ ਜੀ ਇਹ ਕੀ ਚੱਕਰ ਹੈ।
ਕੀ ਗੱਲ ਹੋ ਗਈ ਬਾਈ, ਵਿਆਹ ਨਹੀਂ ਕਰਾਉਂਦੇ ਤੁਸੀਂ?
ਨਹੀਂ ਨਹੀਂ ਜੀ, ਵਿਆਹ ਮੇਰਾ ਹੋਇਆ ਹੋਇਆ ਜੀ।
ਹੋਇਆ ਹੋਇਆ ਤੇ ਤੁਸੀਂ ਝੂਠ ਬੋਲੀ ਜਾਂਦੇ ਹੋ।
ਨਾ ਜੀ ਨਾ, ਇਹ ਬਾਹਰ ਕਰਾਈ ਫਿਰਦਾ ਕਿਤੇ ਹੋਰ, ਇਹ ਤਾਂ ਕਰਕੇ ਝੂਠੇ।
ਬਾਈ, ਇੱਕ ਹੀ ਕਰਾਇਆ ਨਾ?
ਨਾ, ਇੱਕ ਹੀ ਕਰਾਇਆ ਜੀ।
ਅੱਛਾ, ਠੀਕ ਹੈ। ਇੱਥੇ ਤਾਂ ਕਈਆਂ ਦਾ ਇੱਕ ਵੀ ਨਹੀਂ ਹੋ ਰਿਹਾ ਵਿਚਾਰਿਆਂ ਦਾ।
ਕੋਈ ਨਹੀਂ, ਸਾਰਿਆਂ ਦੇ ਹੋ ਜਾਣੇ, ਕੋਈ ਨਹੀਂ ਰਹਿੰਦਾ ਜੀ ਪੰਜਾਬ 'ਚ।
ਤੇ ਫਿਰ ਬਾਈ, ਕਿਵੇਂ ਜ਼ਿੰਦਗੀ ਲੰਘਦੀ ਹੈਗੀ?
ਨਾ, ਬਹੁਤ ਵਧੀਆ ਜੀ, ਇੰਜੋਏ ਹੋ ਰਿਹਾ, ਬਹੁਤ ਵਧੀਆ।
ਅੱਛਾ, ਜੇ ਮੈਂ ਜੀਵਨ ਸਾਥੀ ਦੀ ਗੱਲ ਕਰਾਂ, ਚੰਗਾ ਜੀਵਨ ਸਾਥੀ ਮੁੰਡੇ ਕੁੜੀ ਦੇ ਵਿੱਚ ਕਿਹੜੀ ਕੁਆਲਿਟੀ ਦੇਖਦੀ ਹੈ ਵਿਆਹ ਵਾਸਤੇ?
ਕੁੜੀਆਂ ਤਾਂ ਪੈਸਾ ਹੀ ਦੇਖਦੀਆਂ ਨੇ, ਮੁੰਡਾ ਬਹੁਤ ਕੁਝ ਦੇਖਦਾ ਵਾ।
ਕੁੜੀਆਂ ਤੋਂ ਤਾਂ ਪੁੱਛਿਆ ਹੀ ਨਹੀਂ, ਉਹਦੀ ਲਾ ਦਿੰਦੇ ਹੋ ਤੁਸੀਂ ਐਲੀਗੇਸ਼ਨ ਹੈ।
ਨਹੀਂ ਨਹੀਂ, ਜੋ ਸੱਚ ਹੈ।
ਅੱਛਾ।
ਹਾਂ, ਕੁੜੀਆਂ ਨੇ ਤਾਂ ਫਿਊਚਰ ਸੈੱਟ ਹੀ ਦੇਖਣਾ।
ਅੱਛਾ, ਮੁੰਡੇ ਕੀ ਦੇਖਦੇ ਨੇ ਫਿਰ?
ਇਹ ਮੁੰਡਾ ਤਾਂ ਬਹੁਤ ਕੁਝ ਦੇਖਦਾ, ਉਹਦਾ ਬੈਕਗ੍ਰਾਉਂਡ ਦੇਖਦਾ, ਸਾਰਾ ਕੁਝ ਦੇਖਦਾ, ਕਿੱਥੋਂ ਸਟੱਡੀ ਕੀਤੀ ਆ, ਕੀ ਗੱਲਬਾਤ ਆ, ਮੁੰਡੇ ਵਾਲੇ ਕਾਲਜ ਪੜ੍ਹਦੀ ਆ, ਇਹਦਾ ਬੈਕਗ੍ਰਾਉਂਡ ਕੀ ਆ, ਸਾਰਾ ਕੁਝ ਦੇਖਦਾ।
ਅੱਛਾ, ਠੀਕ ਹੈ। ਤੇ ਅੱਜ ਦੇ ਟਾਈਮ ਤੇ ਬਈ ਲਾਇਲ ਹੈਗੇ ਨੇ ਲੋਕ ਵਿਆਹ ਦੇ ਵਿੱਚ?
50-50।
ਹਾਂ।
ਅੱਧੇ ਕੁ ਹੈਗੇ, ਅੱਧੇ ਕੁ ਨੇ।
ਨਹੀਂ, ਅੱਜ ਕੱਲ ਐਕਸਟਰਾ ਅਫੇਅਰ ਵੀ ਵਾਹਵਾ ਚੱਲ ਗਏ ਵਿਆਹ ਤੋਂ ਬਾਅਦ ਵੀ, ਇਹ ਕਾਹ ਤੋਂ ਚੱਲਦੇ ਨੇ, ਕਾਰਨ ਕੀ ਹੈ ਇਹਦਾ?
ਆਇਆ।
Trend ਹੀ ਬਣਿਆ ਹੋਇਆ ਹੈ ਜੀ ਇੱਕ ਬਸ।
ਵੀ ਟ੍ਰੈਂਡ ਹੈ ਤੇ ਟ੍ਰੈਂਡ ਦੇ ਨਾਲ ਨਾਲ ਚੱਲਣਾ।
ਨਹੀਂ, ਸਾਰੇ ਤਾਂ ਨਹੀਂ ਫਿਰ ਇੱਕੋ ਜਿਹੇ ਹੁੰਦੇ ਨਾ।
ਅੱਛਾ, ਠੀਕ ਹੈ।
ਹਾਂਜੀ ਹਾਂ, ਕੁਛ ਹੁੰਦੇ ਆ, ਕੁਛ ਨਹੀਂ ਹੁੰਦੇ।
ਮੈਂ ਤਾਂ ਲਾਇਆ ਕਹਿੰਦਾ ਆਇਆ।
ਤੇ ਜਿਵੇਂ ਕਦੇ ਕੋਈ ਕੰਮ ਕਰਦਾ ਕਿ ਉੱਥੇ ਵਗੈਰਾ ਚਲੇ ਜਾਂਦਾ, ਐਵੇਂ ਹੁੰਦਾ ਇਹ।
ਕਿੰਨੇ ਸਾ ਪਤਾ ਚੱਲੀ ਪਿਆ ਹੈ। ਆਇਆ, ਇੱਧਰ ਆਇਆ।
ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਇਹ ਦੁਖੀ ਹਿਰਦਾ ਕਿ ਹੈ ਜੀ, ਸਾਡਾ ਚਾਚਾ ਲੱਗਦਾ ਇਹ।
2 ਸਾਲ।
ਅੱਛਾ, ਕੌਣ ਹੈ ਦੁਖੀ? ਵਿਆਹ ਤੋਂ ਕੌਣ ਦੁਖੀ ਹੈ? ਬੋਲੋ ਹੁਣ।
ਦੇਖੋ ਜੀ, ਇਹ ਵਿਆਹ ਦਾ ਲੱਡੂ ਅਗਲਾ ਕਹਿੰਦਾ ਵੀ ਜੇ ਖਾਇਆ ਤਾਂ ਵੀ ਪਛਤਾਇਆ, ਨਹੀਂ ਖਾਇਆ ਤਾਂ ਵੀ ਪਛਤਾਇਆ, ਵੀ ਖਾ ਕੇ ਪਛਤਾ ਲਓ ਜਿਹੜੀ ਗੱਲ ਆ।
ਅੱਛਾ, ਤੇ ਤੁਸੀਂ ਖਾ ਲਿਆ?
ਖਾ ਲਿਆ।
ਅੱਛਾ, ਕਿਵੇਂ ਪਚ ਗਿਆ ਸੀਗਾ ਲੱਡੂ?
ਪਚ ਗਏ।
ਅੱਛਾ, ਮੈਂ ਕਿਹਾ ਕਿਤੇ ਹਜੇ ਤੱਕ ਰਾਸ ਹੀ ਨਹੀਂ ਆਇਆ ਹੈਗਾ।
ਨਹੀਂ ਨਹੀਂ ਨਹੀਂ, ਪਚ ਗਏ।
ਅੱਛਾ,
ਵੀ ਇਹ ਪਛਤਾਣਾ ਹੈ, ਲੱਡੂ ਖਾ ਕੇ ਪਛਤਾ ਲਓ।
ਤੇ ਬਾਈ ਹੁਣ ਜਿਹੜੇ ਮੁੰਡੇ ਕਹਿੰਦੇ ਸਾਡਾ ਵਿਆਹ ਨਹੀਂ ਹੁੰਦਾ, ਇਹ ਕਿਉਂ ਨਹੀਂ ਹੋ ਰਿਹਾ ਹੈਗਾ? ਕੀ ਗੱਲ ਹੋ ਗਈ?
ਇਹ ਮੁੰਡੇ ਘੱਟ ਨਹੀਂ ਹੈਗੇ ਜੀ, ਮੁੰਡੇ ਦੀਆਂ ਗਲਤੀਆਂ ਨੇ।
ਅੱਛਾ, ਕੀ ਗਲਤੀਆਂ ਦੱਸੋ ਮੈਨੂੰ।
ਹਾਂ, ਪਹਿਲੀ ਗੱਲ ਤਾਂ ਇਹ ਯਕੀਨ ਨਹੀਂ ਕਰਦੇ ਕਿਸੇ ਲੜਕੀ ਤੇ, ਠੀਕ ਹੈ ਨਾ?
ਹਾਂ
ਇਹ ਕਹਿੰਦੇ ਵੀ ਸਾਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਲੜਕੀ ਨੂੰ ਖੁੱਲ੍ਹ ਨਹੀਂ ਹੋਣੀ ਚਾਹੀਦੀ।
ਹਾਂ,
ਇਹ ਗੱਲ ਹੈਗੀ ਆ ਵੀ ਅਸੀਂ ਜਿੱਥੇ ਮਰਜ਼ੀ ਧੱਕੇ ਖਾਈਏ ਪਰ ਲੜਕੀ ਨਾ ਖਾਏ, ਵੀ ਸਾਨੂੰ ਆਜ਼ਾਦੀ ਫੁੱਲ ਹੋਵੇ, ਲੜਕੀ ਨੂੰ ਕੋਈ ਆਜ਼ਾਦੀ ਨਹੀਂ।
ਲੜਕੀ ਰਹਿ ਜਾਵੇ।
ਉਹਨੂੰ ਬੰਦੀ ਸਭਾ ਜੇਲ੍ਹ 'ਚ ਜਿਵੇਂ ਬੰਦਾ ਰੱਖਦਾ ਉਵੇਂ ਘਰੇ ਬੈਠੀ ਰਹੇ ਤਾਂ ਵਿਆਹ ਅਗਲਾ ਕਰਾਂਦਾ।
ਹੂੰ
ਗੱਲ ਹੈ ਕਿ ਯਕੀਨ ਭਰੋਸੇ ਦੀ ਇੱਥੇ ਹੈ ਕਿ ਤਾਂ ਹੀ ਤਲਾਕ ਹੁੰਦੇ ਨੇ ਜ਼ਿਆਦਾ।
ਹੂੰ ਹਾਂ, ਨਹੀਂ ਠੀਕ ਹੈ, ਠੀਕ ਹੈ।
ਹਾਂਜੀ,
ਤੇ ਦੂਜਾ ਕਾਰਨ ਹੋਰ?
ਮੈਨੂੰ ਤਾਂ ਹਜੇ ਇੱਕੇ ਕਾਰਨ ਸਮਝ ਆਇਆ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਬਾਈ ਰਿਲੇਸ਼ਨਸ਼ਿਪ ਮੰਨ ਲਓ ਵਿਆਹ ਚਲਾਉਣ ਵਾਸਤੇ ਵੀ ਬੰਦੇ ਨੂੰ ਕੋਈ ਸੈਕਰੀਫਾਈਸ ਕਰਨੇ ਪੈਂਦੇ ਨੇ, ਮੁੰਡੇ ਕਿਹੜੇ ਸੈਕਰੀਫਾਈਸ ਕਰਦੇ ਨੇਗੇ?
ਮੈਂ ਤਾਂ ਇਹ ਕਹੂੰਗਾ ਜੀ, ਲੜਕੀ ਹਜੇ ਸੈਕਰੀਫਾਈਸ ਕਰ ਲੈਂਦੀ ਹੈ, ਲੜਕਾ ਨਹੀਂ ਕਰਦਾ।
ਨਹੀਂ ਕਰਦਾ ਬਈ?
ਨਾ।
ਹੂੰ।
ਬਾਕੀ ਆਪਣੀ ਆਪਣੀ ਸੋਚ ਆ ਸਾਰਿਆਂ ਦੀ।
ਯਾਨੀ ਜ਼ਿੰਦਗੀ ਬਦਲ ਜਾਂਦੀ ਹੈ ਵਿਆਹ ਤੋਂ ਬਾਅਦ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਪੈਂਦਾ ਫਰਕ?
ਜਿਹਨੂੰ ਜ਼ਿੰਮੇਵਾਰੀਆਂ ਦੀ ਕੋਈ ਟੈਨਸ਼ਨ ਨਹੀਂ ਹੈਗੀ, ਉਹਦਾ ਕੋਈ ਪਰਵਾਹ ਵੀ ਨਹੀਂ ਹੈਗੀ, ਵਿਆਹ ਹੋਵੇ ਚਾਹੇ ਨਾ ਹੋਵੇ।
ਹਾਂ।
ਮਸਤ ਮੌਲਾ ਬੰਦੇ ਨੇ ਜੀ, ਮੈਂ ਖੜੇ ਜੀ ਪਿੱਛੇ।
ਅੱਛਾ।
ਇਹਦਾ ਵਿਆਹ ਹੋ ਗਿਆ, ਕੋਈ ਫਰਕ ਨਹੀਂ। ਜਿਵੇਂ ਅੱਜ ਤੋਂ ਪਹਿਲਾਂ ਦੀ ਲਾਈਫ, ਉਸ ਤਰ੍ਹਾਂ ਲਾਈਫ ਜੀ ਰਿਹਾ ਇਹ।
ਅੱਛਾ।
ਸਾਡੇ ਕਬੀਲਦਾਰੀਆਂ ਹੁੰਦੀਆਂ ਨੇ ਸਾਡੇ ਵਰਗਿਆਂ ਦੇ। ਆਹ ਬੰਦੇ ਦੇਖੋ ਜੀ, ਇਹਦੇ ਕਬੀਲਦਾਰੀ ਆ, ਸਾਡੇ ਵਰਗਿਆਂ ਦੀ ਕਬੀਲਦਾਰੀ ਆ।
ਅੱਛਾ। ਹਾਂ।
ਬਾਕੀ ਆਪਾਂ ਨੂੰ ਪਤਾ ਲੱਗ ਜਾਂਦਾ ਬੰਦੇ ਦਾ, ਜਿਹੜੇ ਬੰਦੇ ਨੇ ਐਨਕਾਂ ਲਾ ਕੇ ਖੜਾ, ਸਮਝ ਲਓ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਜਿਵੇਂ ਆਹ ਬਾਈ ਖੜਾ ਦੇਖ, ਐਨਕਾਂ ਲਾ ਕੇ।
ਆ ਜਿਹੜੇ ਟਾਵਰ ਜੀ ਲਾ ਕੇ ਖੜੇ ਨੇ ਮੇਰੇ, ਇਹ ਤਾਂ ਹੁਣ ਲਾਊਗਾ, ਉਹਦਾ ਤਾਂ ਟਾਈਮ ਹੈ, ਹੁਣ ਅਗਲੇ ਨੇ ਵਿਆਹ ਕਰਾਉਣਾ ਹੈ। ਹੈਂ? ਆ ਜਾ ਵੀਰੇ ਅੱਗੇ ਨੂੰ ਮਾੜਾ ਜਿਹਾ। ਲੁਕ ਗਿਆ ਜਮੇ।
ਇਹ ਗੱਲ ਹੋਈ ਹੋਈ ਹੈ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰੰਨਾਂ ਵੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋ ਗਿਆ, ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਬਸ।
ਕਿਆ ਬਾਤ ਹੈ ਵੀਰੇ, ਬਹੁਤ ਸੋਹਣਾ, ਬਹੁਤ ਸੋਹਣੀ ਗੱਲ ਕਹੀ ਹੈ। ਤੁਸੀਂ ਰੌਲਾ ਬਹੁਤ ਪਾਉਂਦੇ ਹੋ, ਗੱਲ ਸੁਣਨ ਦਿੰਦੇ ਨਹੀਂ ਕਿਸੇ ਬੰਦੇ ਦੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਤੁਸੀਂ?
ਹਾਂਜੀ, ਬਿਲਕੁਲ ਓਕੇ ਜੀ।
ਅੱਛਾ, ਤੇ ਬਾਬਾ ਹੁਣ ਤਾਂ ਕਬੀਲਦਾਰੀ ਵੀ ਸਾਂਭ ਲਈ ਹੈ ਨਾ, ਤੇ ਕਿਵੇਂ ਰਿਹਾ ਤਜਰਬਾ ਜੀ ਵਿਆਹ ਦਾ?
ਹਾਂਜੀ। ਤਜਰਬਾ ਤਾਂ ਜੀ ਜਿੰਨੀ ਜਲਦੀ ਵਿਆਹ ਹੋ ਗਿਆ ਤਾਂ ਲਾਈਫ ਸੈੱਟ ਆ, ਜਿੰਨਾ ਲੇਟ ਕਰੀ ਗਏ ਤਾਂ ਗਲਤ ਆ, ਕਿਉਂਕਿ ਜਿਹਨਾਂ ਪੜ੍ਹਦੇ ਨਹੀਂ ਪਲੱਸ 2 ਤੋਂ ਬਾਅਦ, ਜਿਹੜੇ ਪਿੰਡਾਂ ਵਾਲੇ ਆ ਖਾਸ ਕਰਕੇ, ਪਲੱਸ 2 ਤੋਂ ਬਾਅਦ ਉਹ ਬਸ ਗੇੜੀ ਗੂੜੀ ਮਾਰੀ ਇੱਧਰ ਉੱਧਰ, ਪਲੱਸ 2 ਤੋਂ ਅੱਗੇ ਹੀ ਪੜ੍ਹਾਈ ਸਟਾਰਟ ਹੁੰਦੀ ਆ, ਫਿਰ ਅੱਗੇ ਕੋਈ ਬਣਦਾ ਨਹੀਂ, ਉਹ ਤੋਂ ਬਾਅਦ ਟੈਨਸ਼ਨ ਆ।
ਹਾਂ। ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਮੈਂ 17.5 ਸਾਲ ਦੇ ਵਿਆਹ 'ਚ ਉਮਰ 'ਚ ਵਿਆਹ ਕਰਾ ਲਿਆ।
ਬਿਲਕੁਲ ਜੀ ਬਿਲਕੁਲ। ਅੱਛਾ ਜੀ, ਇੰਨੀ ਛੋਟੀ ਉਮਰ 'ਚ?
ਹਾਂ ਹਾਂ, ਤੇ ਹੁਣ ਮੈਨੂੰ ਲੱਗਦਾ 42 ਦਾ ਹੋਇਆ ਮੈਂ, 3 ਸਾਲ ਹੋ ਗਏ, ਮੇਰਾ ਬੇਟਾ ਵੀ ਆਸਟ੍ਰੇਲੀਆ, ਨਜ਼ਾਰੇ ਲੈ ਰਿਹਾ ਜੀ।
ਹਾਂ। ਹਾਂ। ਅੱਛਾ ਅੱਛਾ। ਠੀਕ ਹੈ। ਅੱਜ ਕੱਲ੍ਹ ਜੀ ਮਤਲਬ ਨਾ ਮੁੰਡੇ ਕੁੜੀਆਂ ਇਹ ਕਹਿੰਦੇ ਨੇ, ਕਹਿੰਦੇ ਅਸੀਂ ਨਾ ਵਿਆਹ ਕਰਾਉਣ ਤੋਂ ਤਾਂ ਇੰਨੀ ਅਲਰਜੀ ਆ ਨਾ, ਪਤਾ ਨਹੀਂ ਕਿਉਂ, ਕਹਿੰਦੇ ਅਸੀਂ ਪਹਿਲਾਂ ਸੈੱਟ ਹੋਣਾ ਫੇਰ ਅਸੀਂ ਵਿਆਹ ਕਰਾਉਣਾ। ਵੀ ਇਹ ਗੱਲ 'ਚ ਕਿੰਨਾ ਕੁ ਫਾਇਦਾ ਹੈਗਾ ਵੀ ਜੇ ਸੈੱਟ ਹੋ ਕੇ ਬੰਦਾ ਵਿਆਹ ਕਰਾਵੇ?
ਜਿਹੜੇ ਪੜ੍ਹੇ ਲਿਖੇ ਆ ਜੀ, ਵਧੀਆ ਪੜ੍ਹ ਰਹੇ ਨੇ, ਉਹਨਾਂ ਨੂੰ ਸੈੱਟ ਹੋ ਕੇ ਕਰਾਉਣਾ ਚਾਹੀਦਾ, ਇਹ ਤਾਂ ਗੱਲ ਮੰਨਣ ਜੀ।
ਹਾਂ। ਠੀਕ ਹੈ।
ਪਰ ਜਿਹੜਾ ਕੋਈ ਵਿਹਲੜਾ, ਜਿਵੇਂ ਹੁਣ ਆਪਣੇ ਕੋਲ ਹੈਗੇ ਤੇ 5-4 ਕਿੱਲੇ ਜ਼ਮੀਨ ਦੇ, ਵੀ ਆਪਾਂ ਪੜ੍ਹਾਈ ਦਾ ਢਿੱਲੇ ਹੀ ਦੇ, ਉਹਨੂੰ ਪਰ ਕਰਾ ਲੈਣਾ ਚਾਹੀਦਾ, ਕਿਉਂ ਜਦੋਂ ਆਪਾਂ ਵਿਆਹ ਹੋ ਗਿਆ ਪਤਾ ਲੱਗ ਜਾਂਦਾ ਵੀ ਕੀ ਭਾਅ ਵਿਕਦੀ ਆ।
ਹਾਂ। ਅੱਛਾ। ਹਾਂ ਬਿਲਕੁਲ।
ਠੀਕ ਹੈ ਜੀ। ਹਾਂ, ਤੇ ਪਰ ਕੋਈ ਐਡੀ ਗੱਲ ਨਹੀਂ, ਤੇ ਜੇ ਆਪਾਂ ਨੂੰ ਜੀਵਨ ਸਾਥੀ ਵਧੀਆ ਮਿਲਦਾ ਤਾਂ ਵਿਆਹ ਵਰਗਾ ਤਾਂ ਆਨੰਦ ਹੀ ਨਹੀਂ ਕੋਈ।
ਹਾਂ।
ਠੀਕ ਹੈ ਜੀ।
ਤੇ ਬਈ ਇਹ ਵੀ ਹੁੰਦਾ ਸੀਗਾ ਪਹਿਲਾਂ ਜਦੋਂ ਜਵਾਕ ਦੇ ਮਾੜੇ ਜਿਹੇ ਕਹਿੰਦੇ ਪਿੰਡ ਵਾਲੇ ਕਹਿੰਦੇ ਲੱਛਣ ਮਾੜੇ ਨੇ, ਇਹਦਾ ਵਿਆਹ ਕਰ ਦੋ, ਇਹ ਠੀਕ ਹੋ ਜਾਊਗਾ। ਨਹੀਂ, ਇਹ ਗੱਲ ਸਹੀ ਸੀਗੀ?
ਨਹੀਂ, ਐ ਨਹੀਂ ਹੁੰਦਾ, ਜਿਹੜੇ ਇਹਦੇ ਲੱਛਣ ਠੀਕ ਨਹੀਂ ਹੋਣੇ ਉਹਨਾਂ ਦੇ ਕਦੇ ਵੀ ਨਹੀਂ ਹੁੰਦੇ।
ਹਾਂ। ਹਾਂ।
ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਮੇਰੇ ਦੋਸਤ ਆ, ਮੇਰੇ ਪਰਿਵਾਰ ਆ ਸਾਡੇ ਨਾਲ, ਜਿਹਦੇ ਲੱਛਣ ਉਹੋ ਜਿਹੇ ਆ, ਜਿਹਦੇ ਲੱਛਣ ਰਹਿਣੇ ਆ ਉਹੋ ਜਿਹੇ ਹੀ ਰਹਿਣੇ ਆ।
ਅੱਛਾ। ਅੱਛਾ। ਅੱਛਾ।
ਬਾਕੀ ਕੁਲਵੀਰ ਝਿੰਜਰ ਨਾਲ ਵੀ ਆਉਣੀ ਵਧੀਆ ਗੱਲ ਵਾ, ਜਿਹੜਾ ਸਿੰਗਰ ਆ ਆਰਨੇਤ ਨਾਲ ਵੀ ਗੀਤ ਮੈਂ ਲਿਖਿਆ, ਤੁਹਾਨੂੰ ਦੱਸ ਰਿਹਾ, ਪਰ ਕਿਸੇ ਨੂੰ ਦੱਸਿਆ ਨਹੀਂ।
ਅੱਛਾ। ਸੁਣਾਓ ਸੁਣਾਓ ਸੁਣਾਓ।
ਨਹੀਂ, ਮਾੜਾ ਜਿਹਾ ਦੱਸਣਾ ਮੈਂ ਲਿਖਿਆ ਹੋਇਆ, ਪਰ ਦੇਣਾ ਮੈਂ ਹੁਣ ਆਰਨੇਤ ਨੂੰ ਆ, ਉਹਦੇ ਨਾਲ ਵਧੀਆ ਮਤਲਬ ਕਿ ਕੋਈ ਜਵਾਨੀ ਤੀ, ਤੇ ਮੈਂ ਸ਼ੁਰੂ ਤੋਂ ਕਦੇ ਕੇਸ ਨਹੀਂ ਕਟਾਏ।
ਅੱਛਾ। ਅੱਛਾ। ਦੇ। ਹਾਂ। ਅੱਛਾ।
ਕੁੜੀ ਕਹਿੰਦੇ ਵੀ ਕੇਸ ਕਟਾ, ਮੈਂ ਕਿਹਾ ਵੀ ਨਹੀਂ, ਤੇ ਮੈਂ ਕਿਹਾ ਵੀ ਤੇ ਚਾਚਾ ਮੇਰਾ ਸਰਪੰਚ, ਡੈਡੀ ਮੇਰਾ ਨੰਬਰਦਾਰ ਕੁੜੇ, ਸਾਰਾ ਪਿੰਡ ਮਿੱਤਰਾਂ ਦਾ, ਮੈਂ ਨਹੀਂ ਕਰਨਾ ਪਿਆਰ ਕੁੜੇ। ਹਾਂ, ਇਹ ਆਪਾਂ ਦੇਣਾ ਆਰਨੇ ਨੂੰ ਦੇਵਾਂਗੇ।
ਕੀ ਬਾਤ ਹੈ ਜੀ। ਆਰਨੀ ਬਾਈ, ਗਾਣਾ ਆ ਗਿਆ ਤਿਆਰ ਤੁਹਾਡੇ ਵਾਸਤੇ ਤੇ ਆਓ ਫਿਰ ਕਰੋ ਗੱਲਬਾਤ ਹੈ।
ਹਾਂਜੀ।
ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਓਕੇ ਜੀ, ਓਕੇ।
ਠੀਕ।